ਆਪਣੇ ਮੰਗ ਮਸਲਿਆਂ ਨੂੰ ਲੈ ਕੇ ਅਠਾਰਾਂ ਗੈਰ ਰਾਜਨੀਤਿਕ ਕਿਸਾਨ ਜਥੇਬੰਦੀਆਂ ਵੱਲੋਂ ਜੰਡਿਆਲਾ ਗੁਰੂ ਵਿਖੇ ਇੱਕ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਖਾਨਪੁਰ ਆਪਣੇ ਸਾਥੀਆਂ ਸਮੇਤ ਪਿੰਡ ਗਾਲੋਵਾਲ ਤੋਂ ਰਵਾਨਾ ਹੋਏ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੈਂਟਰ ਸਰਕਾਰ ਵੱਲੋਂ ਗਲਤ ਫੈਸਲੇ ਲੈ ਕੇ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਡਰਾਈਵਿੰਗ ਨੂੰ ਲੈ ਕੇ ਕੀਤੇ ਨਵੇਂ ਕਾਨੂੰਨ ਲਾਗੂ ਨੂੰ ਵੀ ਮੰਦਭਾਗਾ ਦੱਸਿਆ। ਉਹਨਾਂ ਕਿਹਾ ਕਿ ਅੱਜ ਦੀ ਰੈਲੀ ਵਿੱਚ ਕੇਂਦਰ ਸਰਕਾਰ ਖਿਲਾਫ ਵੱਡੇ ਮੋਰਚੇ ਦਾ ਵੀ ਐਲਾਨ ਹੋ ਸਕਦਾ ਹੈ।
ਤੇ ਹਾਂਜੀ, ਰੈਲੀ ਤੇ ਚੱਲਿਓ, ਕੀ ਕਹਿਣਾ ਚਾਹੁੰਦੇ ਹੋ?
ਵਾਹਿ ਖਾਲਸਾ, ਵਾਹਿ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab, ਜ਼ਿਲ੍ਹਾ ਗੁਰਦਾਸਪੁਰ। ਅੱਜ ਜੋ ਜੰਡਿਆਲਾ ਗੁਰੂ ਵਿਖੇ ਜੋ ਮਾਝੇ ਦੀ ਰੈਲੀ ਜਿਹੜੀ ਆ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਤੇ ਅਠਾਰਾਂ ਜਥੇਬੰਦੀਆਂ ਜੋ ਤਾਲਮੇਲ ਦੇ ਨਾਲ, ਉਹ ਨਾਲ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਇਹ ਦੋਵਾਂ ਫੋਰਮਾਂ ਵੱਲੋਂ ਬਰਨਾਲੇ ਤੇ ਜਿਹੜੀ ਜੰਡਿਆਲਾ ਗੁਰੂ ਵਾਲੀ ਰੈਲੀ ਆ, ਉਹ ਰੱਖੀਆਂ ਗਈਆਂ। ਅੱਜ ਦੋ ਜਨਵਰੀ ਵਾਲੇ ਦਿਨ ਜਿਹੜਾ ਵੱਡਾ ਇਕੱਠ ਆ ਜੰਡਿਆਲਾ ਗੁਰੂ ਦਾਣਾ ਮੰਡੀ ਵਿੱਚ ਹੋਊਗਾ, ਜਿਹਦੇ ਵਾਸਤੇ ਵੱਖ-ਵੱਖ ਇਲਾਕਿਆਂ ਤੋਂ, ਪਿੰਡਾਂ ਤੋਂ ਜਿਹੜੀਆਂ ਸੰਗਤਾਂ ਵਹੀਰਾਂ ਘੱਤ ਕੇ ਜੋ ਦਿੱਲੀ ਵਾਲੇ ਮਸਲੇ ਸੀਗੇ, ਜੋ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਵਾਅਦਿਆਂ ਦੇ ਉੱਤੇ ਹਾਂ ਕਰਕੇ ਤੇ ਮੁੜ ਕੇ ਨਾ ਪੱਖੀ ਰਵੱਈਆ ਜਿਹੜਾ ਅਪਣਾਇਆ ਆ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਆ ਇਹ ਜਿਹੜਾ ਫਿਰ ਦਿੱਲੀ ਵਾਲਾ ਐਲਾਨ ਹੋਣਾ ਆ, ਉਹਦੇ ਵਾਸਤੇ ਪਿੰਡ ਪੱਧਰੀ ਜਿਹੜੀਆਂ ਤਿਆਰੀਆਂ ਕਰਵਾ ਕੇ ਅੱਜ ਜੰਡਿਆਲਾ ਗੁਰੂ ਰੈਲੀ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਉਹ ਪਹੁੰਚ ਰਹੀਆਂ।
ਇੱਕ ਡਰਾਈਵਰ ਨੂੰ ਲੈ ਕੇ ਨਵਾਂ ਕਾਨੂੰਨ ਲਾਗੂ ਕੀਤਾ ਗਿਆ, ਉਹਦੇ ਬਾਰੇ ਕੀ?
ਜੋ ਵੀ ਡਰਾਈਵਰਾਂ ਨੂੰ ਲੈ ਕੇ ਜਿਹੜਾ ਕਾਨੂੰਨ, ਜਿਸ ਤਰੀਕੇ ਨਾਲ ਮੋਦੀ ਸਰਕਾਰ ਕਾਨੂੰਨ ਜਿੱਦਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸਨ, ਉਹਨਾਂ ਨੂੰ ਲੋਕਾਂ ਨੇ ਜਦੋਜਹਿਦ ਕਰਾ ਕੇ ਰੱਦ ਕਰਾਇਆ, ਤੇ ਉਸੇ ਤਰੀਕੇ ਨਾਲ ਜਿਹੜਾ ਹੁਣ ਵੀ ਆੜੇ ਤਿੰਨ ਜਿਹੜਾ ਡਰਾਈਵਰਾਂ ਵਾਲਾ ਕਾਨੂੰਨ ਲਿਆਂਦਾ, ਲੋਕਾਂ ਦੇ ਵਿੱਚ ਇਸ ਸਮੇਂ ਪੂਰਾ ਹੜਕੰਬ ਜਿਹੜਾ ਮੱਚ ਚੁੱਕਾ ਆ। ਜਿਹੜੇ ਡੀਜ਼ਲ ਪੰਪ ਆ, ਉਹ ਜਿਹੜੇ ਆ ਡਰਾਈ ਹੋਣ ਤੱਕ ਜਿਹੜੇ ਚਲੇ ਗਏ ਆ। ਕਿਸਾਨੀ ਸਾਰਾ ਕਿੱਤਾ ਜਿਹੜਾ ਆ ਡਰਾਈਵਰ ਭਰਾਵਾਂ ਦੇ ਸਿਰ ਤੇ ਚੱਲ ਰਿਹਾ ਆ। ਜਿਹੜਾ ਸਾਰਾ ਕੁਝ ਇਸ ਵੇਲੇ ਜਿਹੜਾ ਆ ਉਹ ਭੜਕਾਹਟ ਦੇ ਵਿੱਚ ਆਇਆ। ਅਸੀਂ ਕਹਿਣਾ ਚਾਹੁੰਦੇ ਆ ਸੈਂਟਰ ਸਰਕਾਰ ਨੂੰ ਤੁਰੰਤ ਇਸ ਮਸਲੇ ਦੇ ਇਹਨੂੰ ਧਿਆਨ ਵਿੱਚ ਲਿਆ ਕੇ ਇਹਦਾ ਕੋਈ ਸਹੀ ਜਿਹੜਾ ਹੱਲ ਆ ਉਹ ਕੱਢਿਆ ਜਾਵੇ, ਨਾ ਕਿ ਲੋਕਾਂ ਦੇ ਵਿੱਚ ਅਸਹਿ ਤੇ ਭੜਕਾਹਟ ਵਾਲਾ ਜਿਹੜਾ ਮਾਹੌਲ ਆ ਉਹ ਪੈਦਾ ਹੋਵੇ। ਜੇਕਰ ਕੋਈ ਵੀ ਨੁਕਸਾਨ ਹੁੰਦਾ ਆ, ਉਹਦੇ ਵਾਸਤੇ ਸੈਂਟਰ ਸਰਕਾਰ ਜਿਹੜੀ ਉਹ ਜ਼ਿੰਮੇਵਾਰ ਆ।
ਕੀ ਸਮਝਦੇ ਹੋ ਕਿ ਤੁਹਾਨੂੰ ਬਾਰ-ਬਾਰ ਸੰਘਰਸ਼ ਕਰਨਾ ਪੈਂਦਾ?
ਇਹ ਜੋ ਜਿੰਨੀਆਂ ਵੀ ਸਰਕਾਰਾਂ ਨੇ ਹੁਣ ਤੱਕ, ਜਿਨ੍ਹਾਂ ਨੇ ਵੀ ਹਕੂਮਤ ਦੇ ਸਮੇਂ ਰਾਜ ਕੀਤਾ ਆ, ਦੇਣ ਦੀ ਬਜਾਏ ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਆਉਂਦੀਆਂ ਆ, ਉਹਨੂੰ ਕਿਸ ਤਰੀਕੇ ਨਾਲ ਖੋਹਣਾ ਆ, ਉਹ ਜਿਹੜੇ ਜੱਦੋ-ਜਹਿਦ ਜਿਹੜੇ ਯਤਨ ਆ ਕੀਤੇ ਜਾ ਰਹੇ, ਲੋਕਾਂ ਦੇ ਜਿਹੜੇ ਹੱਕ ਆ ਉਹ ਕੁਚਲੇ ਜਾ ਰਹੇ ਆ। ਪਰ ਲੋਕ ਆਪਣੇ ਹੱਕ ਜਿਹੜੇ ਕੁਚਲਣ ਨਹੀਂ ਦਿੱਤੇ ਜਾਣਗੇ। ਉਹ ਆਪਣੇ ਹੱਕਾਂ ਨੂੰ ਲੈਣ ਵਾਸਤੇ ਜਿਹੜੇ ਆ ਉਹ ਸਮੇਂ-ਸਮੇਂ ਤੇ ਜਾਗਰੂਕ ਹੋ ਕੇ ਆਪਣੀਆਂ ਰੈਲੀਆਂ, ਮੁਜ਼ਾਹਰੇ, ਧਰਨੇ ਮੁਜ਼ਾਹਰੇ ਕਰਕੇ ਸੰਘਰਸ਼ਾਂ ਲਈ ਜਿਹੜੇ ਆ ਲਾਮਬੰਦ ਹੋ ਰਹੇ।
ਇਹ ਰੈਲੀ ਇੱਕ ਦਿਨ ਦੀ ਰਹੂਗੀ ਜੀ?
ਇਹ ਰੈਲੀ ਜਿਹੜੀ ਆ ਇੱਕ ਦਿਨ ਦੀ ਆ। ਇਸ ਤੋਂ ਅੱਜ ਅਗਲਾ ਸੰਕੇਤ ਜਿਹੜਾ ਅਗਲਾ ਐਲਾਨ ਆ, ਉਹ ਦਿੱਲੀ ਵਾਲਾ ਜਿਹੜਾ ਆ ਪੂਰੀ ਪੂਰੀ ਹੋਣ ਦੀ ਸੰਭਾਵਨਾ ਹੈ।